ਲੈ ਵੀ ਪੰਜਾਬ ਵਾਲਿਓ, ਅਸੀਂ ਆਏ ਵੇ ਯੂਪੀ ਚ ਘਲਾੜਿਆਂ ਤੇ। ਅਸੀਂ ਦੇਖਣ ਆਏ ਆ ਵੀ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਵੀ ਇਹਨਾਂ ਘਲਾੜਿਆਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ 'ਚ ਟਰਾਲੀਆਂ ਤੇ ਵਿਕਦਾ, ਸ਼ਹਿਰਾਂ 'ਚ, ਬਾਜ਼ਾਰਾਂ 'ਚ ਵਿਕਦਾ। ਆਹ ਦੇਖੋ, ਆਹ ਪਈ ਐ ਚਿੱਟੀ ਬਰਫ ਵਰਗੀ ਸ਼ੱਕਰ। ਸੋ ਦੇਖੀ ਜਾਇਓ ਬਾਈ, ਤੁਹਾਨੂੰ ਦਿਖਾਵਾਂਗੇ, ਸਾਰੀ ਵੀਡੀਓ ਦੇਖਿਓ ਵੀ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ, ਦਸ ਤਰ੍ਹਾਂ ਦਾ ਇਹ ਚ ਕੈਮੀਕਲ, ਜ਼ਹਿਰਾਂ ਵੱਖਰੀਆਂ ਵੱਖਰੀਆਂ ਵਰਤੀਆਂ ਜਾਂਦੀਆਂ ਨੇ, ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ। ਅਸੀਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਤੁਸੀਂ ਆਪਣੇ ਗੁੜ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ? ਕਹਿੰਦੇ ਨਾ। ਮੈਂ ਕਿਉਂ? ਕਹਿੰਦੇ ਸਾਨੂੰ ਪਤਾ ਅਸੀਂ ਬਣਾਇਆ ਵੀ ਇਹ ਚ ਕੀ ਕੁਛ ਪਾਇਆ ਵਾ, ਪਰ ਆਪਣੇ ਆਮ ਹੀ ਇਹ ਵਿਕਦਾ। ਤੇ ਆ ਜਿਹੜੇ ਫੂਡ ਸੇਫਟੀ ਵਾਲੇ ਅਧਿਕਾਰੀ ਆ, ਕੋਈ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ, ਕੋਈ ਟਰਾਲੀਆਂ ਫਿਰਦੀਆਂ ਉਹਨਾਂ ਦਾ ਸੈਂਪਲ ਨਹੀਂ ਭਰਦੇ। ਜੇ ਭਰਦੇ ਆ, ਆਓ ਚੱਕੋ, ਉਹ ਸਿੱਟਤੀ ਨਾ ਉਹਨੇ ਚੱਕ ਕੇ ਆਪਣਾ ਬੱਠਲ ਭਰ ਕੇ ਖੰਡ ਦਾ ਠੋਕਿਆ। ਹੁਣ ਆਹ ਹਰਾ ਲਫਾਫਾ ਇਹਦੇ ਹੱਥ 'ਚ, ਇਹ ਡੈਕੋਲੈਟ ਗੋਲਡ ਪਾਪੜੀ ਆ ਇਹ। ਇਹਨੂੰ ਗੂਗਲ ਤੇ ਸਰਚ ਮਾਰਿਓ, ਤੁਹਾਨੂੰ ਪਤਾ ਲੱਗੂਗਾ ਵੀ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ, ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆ। ਉਹ ਚੱਕੋ, ਸਿੱਟਤੀਆਂ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਉਹਦੇ ਵਿੱਚੋਂ, ਹੋਰ ਵੀ ਸਿੱਟੂਗਾ, ਉਰਲੇ ਪਾਸੇ ਵੀ ਸਿੱਟੂਗਾ। ਸੋ ਸਾਡੇ ਜਿਹੜੇ ਫੂਡ ਸੇਫਟੀ ਵਾਲੇ ਸੁੱਤੇ ਪਏ ਆ, ਜੇ ਸੈਂਪਲ ਦੀ ਗੱਲ ਕਰਦਾ, ਕੋਈ ਸੈਂਪਲ ਨਹੀਂ ਭਰਨਾ, ਜੇ ਭਰ ਲਿਆ ਤਾਂ ਰਲ ਮਿਲ ਕੇ ਪਾਸ ਕਰ ਦਿੰਦੇ ਆ। ਉਹ ਚੱਕ, ਉਰਲੇ ਪਾਸੇ ਵੀ ਚੱਕ ਕੇ ਉਹ ਸਿੱਟਤੀਆਂ, ਉਹ ਚੱਕ, ਉਹ ਸਿੱਟਤੀਆਂ, ਦੇਖ ਲਓ। ਸੋ ਆਹ ਹੁਣ ਅੱਗੇ ਆ ਜਾਓ। ਆਹ ਹੁਣ ਇਹ ਆਹ ਜਿਹੜੀ ਲੀਰ ਜੀ ਨੇ ਉਹ ਡਬੋ ਕੇ ਕੱਢ ਲਈ ਹਰੀ ਜੀ ਬਾਲਟੀ ਦੇ ਵਿੱਚੋਂ। ਹਰੀ ਦੀ ਬਾਲਟੀ 'ਚ ਪਿਆ ਰਿੰਡ ਦਾ ਤੇਲ। ਆਮ ਤੌਰ ਤੇ ਸਰੋਂ ਦਾ ਤੇਲ ਵਰਤਿਆ ਜਾਂਦਾ, ਪਰ ਇਹ ਰਿੰਡ ਦਾ ਤੇਲ ਵਰਤਿਆ। ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ, ਲੀੜੇ ਧੋਣ ਵਾਲੀ, ਪਰ ਇਹ ਗੁੜ ਤੇ ਸ਼ੱਕਰ 'ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ। ਆ ਹੁਣ ਅੱਗੇ ਤੁਹਾਨੂੰ ਦਿਖਾਉਣੇ ਆ। ਆਓ ਚੱਕੋ ਨੇ, ਉਹ ਠੋਕਿਆ ਡੱਕਾ ਲਬੇੜ ਕੇ ਡੱਬੇ ਚੋਂ। ਆਪਣੀਆਂ ਬੁੜੀਆਂ ਕਹਿ ਦਿੰਦੀਆਂ ਭਾਈ ਲਾਲ ਜਿਹਾ ਗੁੜ ਪਾ ਦਿਓ। ਆਹ ਲਾਲ ਗੁੜ ਆਹ ਕੈਮੀਕਲ ਨਾਲ ਬਣਦਾ ਭਾਈ, ਆਹ ਦੇਖ ਲਓ। ਅੱਗੇ ਆ ਜਾਓ, ਜਿਵੇਂ ਆਪਾਂ ਯੂਰੀਆ ਸਿੱਟਦੇ ਆ, ਛਾਣਾ ਦਿੰਨੇ ਆ, ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ। ਸੋ ਇਹ ਸੋਡਾ ਹੈ, ਇਹ ਮਿੱਠਾ ਸੋਡਾ ਨਹੀਂ, ਕਾਸਟਿਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ। ਆਹ ਦੇਖ ਲਓ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੜ ਤੇ ਸ਼ੱਕਰ ਪੰਜਾਬ 'ਚ ਟਰੱਕਾਂ ਟਰੱਕ ਭਰ ਕੇ ਵਿਕਣ ਆਉਂਦਾ। ਇਹ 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 ਕੀ ਆ? ਇਹ
ये केमिकल है जी।
ਕੈਮੀਕਲ ਆ, ਇਹ ਵੀ ਪਾਉਣੇ ਆ ਵਿੱਚ?
ये चीनी वाला केमिकल है।